ਇੱਕ ਵਿਛੋੜਾ ਸੀ, ਪਰ ਜਦੋਂ ਗੁਰੂ ਨੇ ਤਰਸ ਕੀਤਾ ਉਹ ਵਿਛੋੜਾ ਜਿਹੜਾ ਹੈ ਉਹ ਮਿਲਾਪ ਦੇ ਵਿੱਚ ਬਦਲ ਗਿਆ। ਪ੍ਰਾਰੰਭਤਾ ਦੀ ਪੰਕਤੀ ਅੰਦਰ ਮਹਾਰਾਜ ਕਿਰਪਾ ਕਰਦੇ ਨੇ, ਦੂਖ ਘਨੋ ਜਬ ਹੋਤੇ ਦੂਰ, ਕਿ ਪਾਤਸ਼ਾਹ ਅਸਲ ਦੇ ਵਿੱਚ ਕੀ ਹੈ, ਜਿੰਨਾ ਚਿਰ ਤੂੰ ਦੂਰ ਹੈ ਓਨਾ ਚਿਰ ਬੜੇ ਦੁੱਖ ਹਨ। ਕੱਲ੍ਹ ਦੇ ਮੁਬਾਰਕ ਸ਼ਬਦ ਦੇ ਅੰਦਰ ਵੀ ਜਦੋਂ ਆਪਾਂ ਉਥਾਨਕਾ ਸਰਵਣ ਕੀਤੀ ਹੈ, ਉਸ ਵਿੱਚ ਵੀ ਜ਼ਿਕਰ ਆਇਆ ਸਖੀ ਰੂਪ ਦੇ ਅੰਦਰ ਸਾਹਿਬ ਪਾਤਸ਼ਾਹ ਜੀ ਸ਼ਬਦ ਉਚਾਰਨ ਕਰਦੇ ਨੇ। ਬਾਣੀ ਦੇ ਅੰਦਰ ਸਾਹਿਬ ਜੀ ਨੇ ਜਦੋਂ ਸੰਬੋਧਨ ਕੀਤਾ ਹੈ, ਬਹੁਤ ਥਾਵਾਂ ਦੇ ਉੱਤੇ ਸਾਨੂੰ ਮਿੱਤਰ ਰੂਪ ਅੰਦਰ ਵੀ ਸੰਬੋਧਨ ਕੀਤਾ ਕਿ ਤੂੰ ਮਿੱਤਰ ਹੈ। ਜਿਵੇਂ ਇੱਕ ਮਿੱਤਰ ਦੂਸਰੇ ਮਿੱਤਰ ਨੂੰ ਗੱਲ ਸਮਝਾਉਂਦਾ ਹੈ, ਇੰਜ ਮਹਾਰਾਜ ਨੇ ਬਹੁਤ ਥਾਵਾਂ ਤੇ ਮਿੱਤਰ ਭਾਵ ਅਰਥ ਅੰਦਰ ਵੀ ਸਾਨੂੰ ਸਮਝਾਇਆ ਹੈ। ਬਹੁਤ ਥਾਵਾਂ ਦੇ ਉੱਤੇ ਸੰਸਾਰ ਦੇ ਮਨਮੁਖ ਜੀਵਾਂ ਨੂੰ ਸੰਬੋਧਨ ਕਰਕੇ ਵੀ ਸਮਝਾਇਆ। ਕਿਤੇ ਸਾਨੂੰ ਪੁੱਤਰਾਂ ਧੀਆਂ ਦੇ ਰੂਪ ਅੰਦਰ ਬਿਠਾ ਕਰਕੇ ਵੀ ਸਮਝਾਇਆ, ਕਿਤੇ ਸਖੀਆਂ ਸਹੇਲੀਆਂ ਦੇ ਰੂਪ ਅੰਦਰ ਵੀ ਸਮਝਾਇਆ। ਅੱਜ ਦੇ ਇਸ ਪਾਵਨ ਸ਼ਬਦ ਵਿੱਚ ਜਦੋਂ ਆਪਾਂ ਦੇਖਾਂਗੇ, ਇੱਕ ਜਗਿਆਸੂ ਜੀਵ ਇਸਤਰੀ ਜਿਹੜੀ ਸਖੀ ਭਾਵ ਦੇ ਅੰਦਰ ਜਿਉਂਦੀ ਹੈ, ਉਹ ਆਪਣਾ ਇੱਕ ਜ਼ਿਕਰ ਕਰਦੀ ਹੈ। ਥੋੜ੍ਹਾ ਜਿਹਾ ਇਸ ਗੱਲ ਨੂੰ ਜੇ ਅਸੀਂ ਸਰਲਤਾ ਨਾਲ ਸਮਝਣਾ ਹੋਵੇ ਤਾਂ ਇੰਜ ਹੈ ਜਿਵੇਂ ਦੋ ਬੀਬੀਆਂ, ਦੋ ਬੱਚੀਆਂ ਧੀਆਂ ਬੈਠੀਆਂ ਹੋਣ ਤੇ ਉਹ ਆਪਸ ਦੇ ਵਿੱਚ ਗੱਲਬਾਤ ਕਰ ਰਹੀਆਂ ਹੋਣ। ਇਸ ਤਰ੍ਹਾਂ ਮਹਾਰਾਜ ਜੀ ਨੇ ਇਸ ਸ਼ਬਦ ਨੂੰ ਰੱਖਿਆ, ਕਿਉਂਕਿ ਬਾਹਰੀ ਤੌਰ ਤੇ ਥੋੜ੍ਹਾ ਗੱਲ ਨੂੰ ਇਸ ਤਰੀਕੇ ਨਾਲ ਵੇਖਾਂਗੇ ਤੇ ਸਮਝ ਆ ਜਾਏਗੀ। ਇੱਕ ਸਖੀ ਜਿਹੜੀ ਹੈ ਉਹ ਆਪਣੇ ਪਤੀ ਦੇ ਵਿਛੋੜੇ ਦੇ ਦੁੱਖ ਨੂੰ ਸਹਿਣ ਕਰ ਰਹੀ ਹੈ। ਇੱਕ ਧੀ, ਇੱਕ ਬੱਚੀ ਕਹਿ ਲਓ, ਲੰਮਾ ਅਰਸਾ ਹੋਇਆ ਸੀ ਉਹਦਾ ਉਹਦੇ ਪਤੀ ਦੇ ਨਾਲੋਂ ਵਿਛੋੜਾ ਸੀ। ਸਮੇਂ ਦੇ ਨਾਲ ਇਸ ਤਰ੍ਹਾਂ ਦੀ ਸੁਭਾਗੀ ਸੁਲੱਖਣੀ ਘੜੀ ਆਈ ਕਿ ਉਹਦਾ ਪਤੀ ਪਰਦੇਸ ਸੀ ਜਾਂ ਕਿਸੇ ਕਾਰਨ ਉਹਦੇ ਤੋਂ ਸਰੀਰ ਕਰਕੇ ਦੂਰ ਸੀ, ਉਹ ਪਰਤ ਆਇਆ, ਉਹਨੂੰ ਮਿਲਾਪ ਹੋ ਗਿਆ। ਜਦੋਂ ਮਿਲਾਪ ਹੋਇਆ ਤੇ ਆਪਣੀ ਦੂਸਰੀ ਸਹੇਲੀ ਨੂੰ ਦੱਸਦੀ ਹੈ ਕਿ ਭੈਣੇ, ਬੜੀ ਗੁਰੂ ਦੀ ਕਿਰਪਾ ਵਰਤੀ ਹੈ, ਮੇਰਾ ਪਿਰ, ਮੇਰਾ ਪਤੀ ਜਿਹੜਾ ਉਹ ਪਰਦੇਸ ਤੋਂ ਵਾਪਿਸ ਆ ਗਿਆ, ਮੈਨੂੰ ਉਹਦਾ ਮਿਲਾਪ ਪੁਨਹ ਫਿਰ ਪ੍ਰਾਪਤ ਹੋ ਗਿਆ। ਹੁਣ ਪਹਿਲੀ ਸਖੀ ਇੱਕ ਸਵਾਲ ਕਰੇ, ਕਦੋਂ ਆਇਆ, ਕਿਵੇਂ ਆਇਆ, ਤੇ ਫਿਰ ਉਹ ਦੱਸੇਗੀ ਵੀ ਇਸ ਤਰ੍ਹਾਂ ਆਇਆ, ਆਹ ਕਾਰਨ ਬਣ ਗਿਆ, ਜਿਸ ਕੰਮ ਵਾਸਤੇ ਗਿਆ ਸੀ ਉਹ ਕੰਮ ਪੂਰਾ ਹੋ ਗਿਆ, ਜਾਂ ਮੈਂ ਦਿਨ ਰਾਤ ਯਾਦ ਕਰਦੀ ਸੀ, ਫੋਨ ਕਰਦੀ ਸੀ ਤੂੰ ਵਾਪਿਸ ਆ ਜਾ, ਉਹ ਮੇਰੀਆਂ ਅਰਜ਼ੋਈਆਂ, ਮੇਰੇ ਮਿਲਾਪ ਦੀ ਤੜਫ ਨੂੰ ਵੇਖ ਕਰਕੇ ਉਹ ਵਾਪਿਸ ਆ ਗਿਆ।
ਦੂਸਰਾ ਇਹ ਹੈ, ਸਵਾਲ ਫਿਰ ਅਗਲੀ ਸਖੀ ਕਰਦੀ, ਭੈਣੇ ਜਿੰਨਾ ਚਿਰ ਤੇਰਾ ਪਤੀ ਪਰਦੇਸ ਦੇ ਵਿੱਚ ਰਿਹਾ ਤੇਰੀ ਜ਼ਿੰਦਗੀ ਤੇ ਬੜੇ ਦੁੱਖਾਂ ਦੇ ਨਾਲ ਬਤੀਤ ਹੋਈ ਹੋਵੇਗੀ। ਕਾਰਨ ਕਿਉਂਕਿ ਸੰਸਾਰ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ, ਕਈ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਪੈਂਦਾ, ਬੜੇ ਕੰਮ ਜਿਹੜੇ ਨੇ ਆਪਣੇ ਸਿਰ ਤੇ ਲੈ ਕੇ ਚੱਲਣਾ ਪੈਂਦਾ। ਇਸ ਪਾਸੇ ਤੋਂ ਜਦੋਂ ਸਵਾਲ ਕਰਦੀ ਹੈ ਕਿ ਭੈਣੇ ਪਤੀ ਤੋਂ ਬਿਨਾਂ ਜਿੰਨਾ ਵੀ ਸਮਾਂ ਤੇਰਾ ਲੰਘਿਆ ਹੋਣਾ ਬੜਾ ਦੁੱਖ ਦੇ ਨਾਲ ਲੰਘਿਆ ਹੋਣਾ, ਤਾਂ ਉਹ ਪਹਿਲੀ ਸਖੀ ਜਿਹੜੀ ਹੈ ਉਹ ਇਸਤਰੀ ਅੱਗੋਂ ਫਿਰ ਦੱਸਦੀ ਹੈ ਕਿ ਭੈਣੇ ਮੈਂ ਤੈਨੂੰ ਕੀ ਦੱਸਾਂ, ਜਿੰਨੇ ਚਿਰ ਦਾ ਮੇਰਾ ਪਤੀ ਵਿਦੇਸ਼ ਗਿਆ ਜਾਂ ਮੇਰੇ ਤੋਂ ਦੂਰ ਗਿਆ, ਓਨਾ ਸਮਾਂ ਮੈਂ ਇਸ ਤਰ੍ਹਾਂ ਬਤੀਤ ਕੀਤਾ ਜਿਵੇਂ ਕੋਈ ਸੂਈ ਦੇ ਨੱਕੇ ਵਿੱਚੋਂ ਨਿਕਲਣਾ ਹੋਵੇ ਕਿਸੇ ਨੇ। ਇਹ ਉਹਨਾਂ ਦੀ ਗੱਲ ਹੈ ਜਿਹੜੀਆਂ ਪਿਆਰ ਵਾਲੀਆਂ ਨੇ। ਮਾਫ ਕਰ ਦਿਓ ਮੇਰੇ ਸ਼ਬਦ ਨੂੰ, ਕਈ ਐਸੀਆਂ ਵੀ ਹਨ ਜਿਨ੍ਹਾਂ ਨੂੰ ਫਰਕ ਨਹੀਂ ਪੈਂਦਾ ਕਿ ਪਤੀ ਚਾਹੇ ਕਿੰਨੇ ਸਾਲ ਵੀ ਅੱਖਾਂ ਤੋਂ ਓਹਲੇ ਰਵੇ। ਇਸੇ ਤਰ੍ਹਾਂ ਅਧਿਆਤਮਿਕ ਅਰਥ ਵਿੱਚ ਜਦੋਂ ਇਸ ਸ਼ਬਦ ਨੂੰ ਸਮਝਾਂਗੇ, ਇੱਕ ਉਹ ਸਖੀਆਂ ਨੇ ਜਿਹੜੀਆਂ ਪਿਆਰੇ ਦਾ ਇੱਕ ਛਿਨ ਦਾ ਵਿਛੋੜਾ ਵੀ ਸਹਿਣ ਨਹੀਂ ਕਰ ਸਕਦੀਆਂ। ਇੱਕ ਉਹ ਜੀਵ ਰੂਪ ਸਖੀਆਂ ਨੇ ਜਿਹੜੀਆਂ ਕਹਿੰਦੀਆਂ ਸਾਨੂੰ ਫਰਕ ਹੀ ਕੋਈ ਨਹੀਂ, ਭਾਵੇਂ ਤੂੰ ਇਸ ਜਨਮ ਵਿੱਚ ਵੀ ਨਾ ਮਿਲ, ਤੂੰ ਪਿਛਲੇ ਜਨਮਾਂ ਵਿੱਚ ਵੀ ਸਾਨੂੰ ਨਹੀਂ ਮਿਲਿਆ, ਸਾਨੂੰ ਕੋਈ ਫਰਕ ਨਹੀਂ ਪਿਆ। ਇਸ ਜਨਮ ਵਿੱਚ ਵੀ ਜੇ ਤੇਰੀ ਪ੍ਰਾਪਤੀ ਨਾ ਹੋਵੇ ਤੇ ਸਾਨੂੰ ਕੋਈ ਫਰਕ ਨਹੀਂ, ਅਸੀਂ ਨਹੀਂ ਚਾਹੁੰਦੀਆਂ ਤੂੰ ਸਾਡੀ ਜ਼ਿੰਦਗੀ ਦੇ ਵਿੱਚ ਆ। ਕਾਰਨ ਦੁਹਾਗਣਾਂ ਹੋ ਚੁੱਕੀਆਂ ਨੇ, ਆਪਣੇ ਪਤੀ ਖਸਮਹੁ ਕੁੱਥੀਆਂ ਫਿਰ ਹੈ ਨਿਮਾਨਣੀਆਂ, ਇਸ ਤਰ੍ਹਾਂ ਦੀ ਜ਼ਿੰਦਗੀ ਜਿਉਂਦੀਆਂ ਨੇ। ਤੇ ਇਸ ਗੱਲ ਨੂੰ ਮੈਂ ਤਾਂ ਥੋੜ੍ਹਾ ਜਿਹਾ ਇੰਜ ਆਪ ਨਾਲ ਕਿਹਾ, ਜਿਵੇਂ ਸੰਸਾਰ ਦੀਆਂ ਦੋ ਇਸਤਰੀਆਂ ਬੈਠੀਆਂ ਹੋਣ, ਆਪਸ ਵਿੱਚ ਇੰਜ ਵਾਰਤਾਲਾਪ ਕਰਦੀਆਂ ਹੋਣ, ਇੱਕ ਦੂਸਰੀ ਨੂੰ ਸਵਾਲ ਕਰਦੀ ਤੇ ਦੂਸਰੀ ਉਸ ਸਵਾਲ ਦਾ ਜਵਾਬ ਦਿੰਦੀ ਹੈ। ਇੰਜ ਮਹਾਰਾਜ ਨੇ ਸ਼ਬਦ ਦੇ ਅੰਦਰ ਥੋੜ੍ਹਾ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਜੀਵ ਰੂਪ ਸਖੀ ਜਿਸ ਦਾ ਇਸ ਜਨਮ ਵਿੱਚ ਨਹੀਂ, ਬੜੇ ਲੰਮੇ ਜਨਮਾਂ ਤੋਂ, ਕਈ ਇੰਜ ਕਹਿ ਦੋ ਗਿਣਤੀਆਂ ਦੀ ਮੈਂ ਇੱਥੇ ਗੱਲ ਨਹੀਂ ਕਰ ਸਕਦਾ ਵੀ ਕੋਈ ਦਸ ਲੱਖ ਜਨਮ ਜਾਂ ਚੁਰਾਸੀ ਲੱਖ ਦੇ ਗੇੜ ਤੋਂ ਪਹਿਲਾਂ ਦਾ ਵਿਛੋੜਾ ਹੈ। ਇਸ ਵਿਛੋੜੇ ਦੀ ਕੋਈ ਤਾਰੀਖ ਨਹੀਂ। ਤੇ ਮੈਂ ਜ਼ਿਕਰ ਕਰਾਂ, ਜਿਸ ਦਿਨ ਮਿਲਾਪ ਹੋਵੇਗਾ ਤਾਰੀਖ ਉਸ ਦਿਨ ਵੀ ਨਹੀਂ ਹੈ। ਜਦੋਂ ਅਸੀਂ ਸਰੀਰ ਕਰਕੇ ਉਹਦੇ ਤੋਂ ਵਿਛੜਦੇ ਹਾਂ, ਇਹ ਸਰੀਰ ਕਰਕੇ ਵਿਛੜਨਾ ਮਿਲਣਾ ਇਹ ਪੰਜ ਤੱਤਾਂ ਦੀ ਖੇਡ ਸੀ, ਇਹਦੀ ਕੋਈ ਤਾਰੀਖ ਨਹੀਂ। ਸਾਡਾ ਸੰਸਾਰ ਤੇ ਜਨਮ ਹੁੰਦਾ ਹੈ, ਆਪਾਂ ਕਹਿੰਦੇ ਹਾਂ ਵੀ ਫਲਾਣੀ ਤਰੀਕ ਹੈ, ਡੇਟ ਆਫ ਬਰਥ ਹੈ, ਪਰ ਅਸਲ ਦੇ ਵਿੱਚ ਇਸ ਤੋਂ ਪਹਿਲਾਂ ਜਦੋਂ ਅਸੀਂ ਸਫ਼ਰ ਸ਼ੁਰੂ ਕੀਤਾ ਹੈ, ਇਹ ਜਿਹੜਾ ਪੰਜ ਤੱਤਾਂ ਦਾ ਸਰੀਰ ਹੈ, ਇਹ ਸਾਰੇ ਪੰਜ ਤੱਤਾਂ ਦੇ ਵਿੱਚੋਂ ਜਦੋਂ ਅਲੱਗ ਹੋਇਆ, ਉਹ ਤਾਰੀਖ ਕਿਸੇ ਨੂੰ ਨਹੀਂ ਪਤਾ। ਥੋੜ੍ਹਾ ਜਿਹਾ ਗੱਲ ਨੂੰ ਸਮਝਿਓ, ਇਹ ਪੰਜ ਤੱਤਾਂ ਦੀ ਦੇਹੀ ਹੈ ਤੇ ਪੰਜ ਤੱਤ ਸਾਰੇ ਬ੍ਰਹਿਮੰਡ ਦੇ ਵਿੱਚ ਮੌਜੂਦ ਨੇ। ਭਗਤ ਸਾਹਿਬ ਜੀ ਦੇ ਇੱਕ ਬਚਨ ਪੜ੍ਹਦੇ ਹੋ, ਕਬੀਰਾ ਧੂਰ ਸਕੇਲ ਕੈ ਪੁਰੀਆਂ ਬਾਂਧੀ ਦੇਹ।
ਮਤਲਬ ਕਿ ਇਹ ਸਾਰੀ ਜਿਹੜੀ ਸ੍ਰਿਸ਼ਟੀ ਦੇ ਪੰਜ ਤੱਤ ਨੇ, ਉਹਦੇ ਵਿੱਚੋਂ ਪਰਮੇਸ਼ਰ ਨੇ ਆ ਜਿਹੜੀ ਦੇਹ ਰੂਪੀ ਪੁੜੀ ਜਿਹੜੀ ਹੈ ਉਹ ਤੱਤ ਇਕੱਠੇ ਕਰਕੇ ਇੱਕ ਪੁੜੀ ਬਣਾ ਦਿੱਤੀ ਹੈ। ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀਖੇ। ਜਿਵੇਂ ਬੱਚੇ ਮਿੱਟੀ ਦੇ ਵਿੱਚ ਖੇਡਦਿਆਂ ਹੋਇਆਂ ਕਈ ਵਾਰ ਮਿੱਟੀ ਦਾ ਘਰ ਜਾਂ ਮਿੱਟੀ ਦੀ ਢੇਰੀ ਬਣਾ ਦਿੰਦੇ ਨੇ, ਕੁਝ ਸਮਾਂ ਖੇਡਣ ਤੋਂ ਬਾਅਦ ਉਹਨੂੰ ਹੱਥ ਮਾਰਦੇ ਐ ਤੇ ਉਹ ਢੇਰੀ ਉਸੇ ਤਰ੍ਹਾਂ ਖਿੱਲਰ ਜਾਂਦੀ, ਫਿਰ ਪਛਾਣਿਆ ਨਹੀਂ ਜਾਂਦਾ ਵੀ ਇਹ ਕਿਹੜੀ ਮਿੱਟੀ ਹੈ ਜਿਸ ਦੀ ਢੇਰੀ ਬਣੀ ਸੀ ਤੇ ਉਹ ਕਿਹੜੀ ਮਿੱਟੀ ਹੈ ਜਿਸ ਦੀ ਢੇਰੀ ਨਹੀਂ ਸੀ ਬਣੀ। ਇਹ ਜਦੋਂ ਪੰਜ ਤੱਤ ਇਹ ਸਾਰੀ ਸ੍ਰਿਸ਼ਟੀ ਦੇ ਪੰਜ ਤੱਤਾਂ ਦੇ ਵਿੱਚੋਂ ਅਲੱਗ ਹੋਏ ਨੇ, ਉਹਦੀ ਤਾਰੀਖ ਕਿਸੇ ਨੂੰ ਨਹੀਂ ਪਤਾ। ਮਾਤ ਗਰਭ ਦੇ ਅੰਦਰ ਵੀ ਜਦੋਂ ਇਹ ਢਾਂਚਾ ਸ਼ੁਰੂ ਹੋਇਆ, ਉਹਦੀ ਤਾਰੀਖ ਕਿਸੇ ਨੂੰ ਨਹੀਂ ਪਤਾ ਕਦੋਂ ਇਹ ਪੰਜ ਤੱਤਾਂ ਦਾ ਪੁਤਲਾ ਜਿਹੜਾ ਹੈ ਇਹ ਹੌਲੀ ਹੌਲੀ ਆਪਣਾ ਆਕਾਰ ਲੈਂਦਾ। ਮੈਂ ਗੱਲ ਨੂੰ ਸਮੇਟਾਂ, ਅਸਲ ਵਿੱਚ ਆਤਮਾ ਵੀ ਜਿਸ ਦਿਨ ਪਰਮ ਆਤਮਾ ਦੇ ਵਿੱਚੋਂ ਵੱਖ ਹੋਈ ਹੈ, ਉਹ ਤਾਰੀਖ ਕਿਸੇ ਨੂੰ ਨਹੀਂ ਪਤਾ। ਤੇ ਮੈਂ ਇਹ ਵੀ ਕਹਿ ਸਕਦਾ ਕਿ ਜਿਸ ਦਿਨ ਪ੍ਰਾਪਤੀ ਹੁੰਦੀ, ਅਭੇਦਤਾ ਹੁੰਦੀ ਹੈ, ਉਹ ਤਾਰੀਖ ਵੀ ਕਿਸੇ ਨੂੰ ਨਹੀਂ ਪਤਾ ਲੱਗਦੀ। ਇਹ ਸਭ ਕੁਝ ਇੱਕ ਛਿਨ ਵੀ ਬੜਾ ਜ਼ਿਆਦਾ ਹੈ, ਉਸ ਤੋਂ ਪਹਿਲਾਂ ਦੀਆਂ ਖੇਡਾਂ ਨੇ। ਵਿਛੋੜਾ ਕਦੋਂ ਹੋਇਆ? ਹਾਂ, ਇੰਨਾ ਜ਼ਰੂਰ ਸਮਝ ਸਕਦੇ, ਜਦੋਂ ਭਗਤ ਸਾਹਿਬ ਜੀ ਦੇ ਬਚਨ ਪੜ੍ਹਦੇ ਹਾਂ ਤੇ ਇੱਕ ਬਚਨ ਆਪਾਂ ਤਕਰੀਬਨ ਸਾਰਿਆਂ ਨੂੰ ਯਾਦ ਹੋਏਗਾ, ਬਹੁਤ ਜਨਮ ਵਿਛੁਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਮਤਲਬ ਬਹੁਤ ਜਨਮ ਵਿਛੁਰੇ ਥੇ। ਇੱਥੇ ਇੱਕ ਜਨਮ ਦੀ ਗੱਲ ਨਹੀਂ, ਦੋ ਜਨਮਾਂ ਦੀ ਗੱਲ ਨਹੀਂ। ਹਾਂ, ਇੰਨਾ ਜ਼ਰੂਰ ਹੈ ਕਿ ਚਿਰ ਭਇਓ ਦਰਸ਼ਨ ਦੇਖੇ, ਵੀ ਇਸ ਤੋਂ ਪਹਿਲਾਂ ਅਸੀਂ ਤੈਨੂੰ ਮਿਲੇ ਹਾਂ। ਜਿਵੇਂ ਇੱਕ ਉਦਾਹਰਣ ਸੰਸਾਰ ਦੇ ਵਿਦਵਾਨ ਦਿੰਦੇ ਨੇ, ਆਪਾਂ ਕਿਸੇ ਬੰਦੇ ਨੂੰ ਪਹਿਲੀ ਦਫਾ ਮਿਲੀਏ ਤੇ ਆਪਾਂ ਉਹਨੂੰ ਕਹਿ ਦਈਏ ਵੀ ਤੈਨੂੰ ਬੜੇ ਚਿਰ ਬਾਅਦ ਮਿਲਿਆ ਅੱਜ, ਤੇ ਉਹ ਕਵੇ ਵੀ ਭਾਈ ਗੁਰਮੁਖਾ, ਮੈਂ ਤੇ ਤੈਨੂੰ ਵੇਖਿਆ ਹੀ ਪਹਿਲੀ ਵਾਰ ਹੈ, ਤੂੰ ਮੈਨੂੰ ਪਹਿਲੀ ਵਾਰ ਵੇਖਿਆ ਤੇ ਤੂੰ ਇਹ ਗੱਲ ਕਿੱਦਾਂ ਕਹਿ ਦਿੱਤੀ ਵੀ ਬੜੇ ਚਿਰ ਬਾਅਦ ਤੈਨੂੰ ਮਿਲੇ ਆ, ਤੂੰ ਝੂਠ ਬੋਲਦਾ। ਜਦੋਂ ਪਰਮਾਤਮਾ ਦੇ ਮਿਲਾਪ ਦੀ ਗੱਲ ਹੋਏਗੀ, ਬਾਣੀ ਵਾਰ-ਵਾਰ ਇਹ ਸ਼ਬਦ ਕਹੇਗੀ ਕਿ ਅਸੀਂ ਪਹਿਲਾਂ ਉਹਦੇ ਵਿੱਚ ਅਭੇਦ ਸੀ। ਜਿਵੇਂ ਆਪਾਂ ਇੱਕ ਬਚਨ ਪੜ੍ਹਦੇ, ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ, ਕਿ ਮਾਤ ਗਰਭ ਦੇ ਵਿੱਚ ਸਾਡੇ ਕੋਲ ਉਹਦਾ ਸਿਮਰਨ ਸੀ, ਮਾਤ ਗਰਭ ਦੇ ਅੰਦਰ ਅਸੀਂ ਉਹਦੇ ਨਾਲ ਜੁੜੇ ਹੋਏ ਸੀ। ਇਸ ਸਰੀਰ ਨੂੰ ਪ੍ਰਾਪਤ ਕਰਨ ਤੋਂ ਬਾਅਦ ਉਹ ਜਿਹੜੀ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਉਹ ਜਿਹੜੀ ਲਿਵ ਟੁੱਟੀ ਹੈ, ਜਿਹੜੀ ਛੁੱਟ ਗਈ ਹੈ, ਉਹਨੂੰ ਪਰਤ ਕੇ ਜੋੜਨਾ, ਨਵੇਂ ਸਿਰੇ ਤੋਂ ਕੁਝ ਵੀ ਨਹੀਂ ਹੈ। ਮਿਲਾਪ ਇੰਜ ਹੈ ਜਿਵੇਂ ਰੋਜ਼ ਆਪਾਂ ਇੱਕ ਬਚਨ ਪੜ੍ਹਦੇ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਇਹ ਸਾਰਿਆਂ ਦੇ ਅੰਦਰ ਹੀ ਉਹ ਮਹਾਨ ਜੋਤੀ ਚੋਂ ਨਿਕਲੀ ਹੋਈ ਜੋਤ ਜਿਹੜੀ ਹੈ ਉਹ ਮੇਰੇ ਤੁਹਾਡੇ ਸਰੀਰਾਂ ਦੇ ਅੰਦਰ ਕੰਮ ਕਰਦੀ ਹੈ। ਗੱਲ ਸਮਝੀਏ, ਨਵਾਂ ਕੁਝ ਵੀ ਨਹੀਂ ਕਰਨਾ, ਪੁਰਾਣਾ ਜੋ ਵਿਛੋੜਾ ਪੈ ਗਿਆ ਉਹਨੂੰ ਪਰਤ ਕੇ ਜੋੜਨਾ ਹੈ। ਆਤਮਾ ਪਰਾਤਮਾ ਏਕੋ ਕਰੈ ਦੀ ਖੇਡ ਨੂੰ ਖੇਡਣਾ ਹੈ।
ਤਾਂ ਇੱਥੇ ਵਿਛੋੜੇ ਦੀ ਗੱਲ ਚੱਲਦੀ, ਇੱਕ ਸਖੀ ਦੱਸਦੀ ਹੈ ਕਿ ਮੇਰਾ ਆਪਣੇ ਪਤੀ ਪਰਮੇਸ਼ਰ ਦੇ ਨਾਲੋਂ ਵਿਛੋੜਾ ਪੈ ਗਿਆ। ਕਦੋਂ ਪਿਆ ਇਸ ਚੀਜ਼ ਦਾ ਮੈਨੂੰ ਨਹੀਂ ਪਤਾ। ਦੇਖੋ, ਇੰਨੀ ਗੱਲ ਤੇ ਸਾਰੇ ਸੂਝਵਾਨ ਬੈਠੇ ਹੋ, ਸਮਝਦੇ ਹੋ ਇਸ ਗੱਲ ਨੂੰ। ਆਪਾਂ ਪਰਮਾਤਮਾ ਨਾਲੋਂ ਵਿਛੜੇ ਹਾਂ। ਬਾਣੀ ਵਾਰ-ਵਾਰ ਕਹਿੰਦੀ ਹੈ ਕਿ ਸਭ ਤੋਂ ਵੱਡਾ ਦੁੱਖ ਕੀ? ਇੱਕ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ। ਇਹਨਾਂ ਦੁੱਖਾਂ ਦੀ ਗੱਲ ਕੀਤੀ। ਜਦੋਂ ਬਾਬਾ ਫਰੀਦ ਸਾਹਿਬ ਜੀ, ਭਗਤ ਕਬੀਰ ਸਾਹਿਬ ਜੀ ਦੇ ਸ਼ਬਦ ਪੜ੍ਹਦੇ ਹਾਂ, ਉੱਥੇ ਵਾਰ-ਵਾਰ ਇੱਕ ਸ਼ਬਦ ਕਿਹਾ ਜਾਂਦਾ, ਤੂੰ ਵਿਛੜਿਆ ਹੈ, ਤੂੰ ਵਿਛੜਿਆ ਹੈ, ਤੂੰ ਮਿਲਾਪ ਦੇ ਵਾਸਤੇ ਯਤਨ ਕਰ। ਇਹ ਵੀ ਵਚਨ ਆਪਾਂ ਪੜ੍ਹਦੇ, ਜਾਂ ਕੇ ਸੰਗ ਤੇ ਵਿਛੁੜਾ ਤਾਹੀ ਕੇ ਸੰਗ ਲਾਗ। ਮਤਲਬ ਤੂੰ ਵਿਛੜਿਆ ਹੈ। ਕਦੋਂ ਵਿਛੜਿਆ ਹੈ ਮੈਂ ਸ਼ਬਦ ਕਵਾਂ, ਇਹਦੀ ਤਰੀਕ ਨਹੀਂ ਪਤਾ। ਕਿੰਨੇ ਜਨਮ ਪਹਿਲਾਂ ਵਿਛੜਿਆ, ਕਿੰਨੇ ਯੁੱਗ ਪਹਿਲਾਂ ਮੈਂ ਵਿਛੜਿਆ, ਇਹਦੀ ਤਾਰੀਖ ਮੈਨੂੰ ਕੁਝ ਨਹੀਂ ਪਤਾ। ਮੈਂ ਇਹ ਕਹਿ ਰਿਹਾ, ਜਦੋਂ ਅਸੀਂ ਉਹਦੇ ਵਿੱਚ ਅਭੇਦ ਹੋਣਾ ਹੈ, ਤਾਰੀਖ ਉਸ ਦਿਨ ਵੀ ਨੋਟ ਨਹੀਂ ਹੋਏਗੀ। ਜਿਹੜਾ ਕੋਈ ਕਮਾਈ ਵਾਲਾ ਹੋਵੇ ਨਾ, ਜਿਹਨੂੰ ਅਸੀਂ ਕਹਿ ਲੈਂਦੇ ਵੀ ਇਹ ਬ੍ਰਹਮ ਗਿਆਨੀ ਹੈ, ਇਹ ਪੂਰਨ ਗੁਰਸਿੱਖ ਹੈ, ਇਹ ਪੂਰਨ ਮਹਾਤਮਾ ਹੈ, ਉਹਦੇ ਕੋਲ ਬੈਠ ਕੇ ਇੱਕ ਸਵਾਲ ਕਰਕੇ ਦੇਖਿਓ ਵੀ ਹੇ ਗੁਰਮੁਖ ਪਿਆਰਿਓ, ਮਹਾਂਪੁਰਖੋ, ਤੁਹਾਨੂੰ ਪਰਮਾਤਮਾ ਦੀ ਪ੍ਰਾਪਤੀ ਕਿਸ ਦਿਨ ਹੋਈ ਸੀ? ਤੇ ਮੈਂ ਗੁਰੂ ਕੀ ਹਜ਼ੂਰੀ ਚ ਆਪ ਜੀ ਨਾਲ ਬੇਨਤੀ ਕਰਾਂ, ਉਹ ਤਰੀਕ ਨਹੀਂ ਦੱਸ ਸਕੇਗਾ। ਇਹਦਾ ਇੱਕ ਕਾਰਨ ਹੈ, ਜਿਹਨੂੰ ਪ੍ਰਾਪਤੀ ਨਹੀਂ ਹੋਈ ਉਹ ਕਹਿ ਸਕਦਾ ਵੀ ਫਲਾਣੀ ਤਰੀਕ ਨੂੰ ਮੈਨੂੰ ਝਲਕ ਮਿਲੀ ਸੀ, ਫਲਾਣੀ ਤਰੀਕ ਨੂੰ ਇੰਜ ਮੈਂ ਬੈਠਾ ਹੋਇਆ ਸੀ, ਮੈਨੂੰ ਦਰਸ਼ਨ ਹੋਏ ਸੀ। ਨਹੀਂ, ਜਿਹਨੂੰ ਦਰਸ਼ਨ ਹੋਏ ਜਾਂ ਜਿਹਨੂੰ ਅੰਦਰ ਮਿਲਾਪ ਹੋ ਗਿਆ, ਉਹਨੂੰ ਤਰੀਕ ਨਹੀਂ ਯਾਦ ਰਹੇਗੀ। ਹੁਣ ਇਹਦਾ ਇੱਕ ਕਾਰਨ ਹੈ, ਜਦੋਂ ਮਿਲਾਪ ਅੰਦਰ ਹੋਏਗਾ, ਪਹਿਲਾਂ ਤਾਂ ਉਹ ਸਮਾਂ ਜਿਹੜਾ ਪਕੜ ਵਿੱਚ ਨਹੀਂ ਆਏਗਾ ਵੀ ਮਿਲਾਪ ਹੋਇਆ ਕਿਹੜੇ ਵੇਲੇ। ਉਸ ਤੋਂ ਬਾਅਦ ਜਦੋਂ ਉਹ ਮਿਲਾਪ ਹੋਏਗਾ, ਉਹ ਰਸ ਇੰਨਾ ਹੈ, ਉਹਦੇ ਵਿੱਚ ਸਕੂਨ ਇੰਨਾ ਹੈ, ਉਹਦੇ ਵਿੱਚ ਅੰਦਰ ਦੀ ਸ਼ਾਂਤੀ ਇੰਨੀ ਹੈ ਕਿ ਦੁਨੀਆ ਦਾ ਸਭ ਕੁਝ ਭੁੱਲ ਜਾਏਗਾ। ਉੱਥੇ ਘੜੀ ਵੇਖਣੀ, ਉੱਥੇ ਸਮੇਂ ਨੋਟ ਕਰਨੇ ਤੇ ਬੜੀ ਮੂਰਖਤਾ ਵਾਲੀ ਗੱਲ ਹੋਏਗੀ। ਜਿਵੇਂ ਭਾਈ ਗੁਰਦਾਸ ਜੀ ਦਾ ਇੱਕ ਵਚਨ ਆਪਾਂ ਪੜ੍ਹਦੇ ਹਾਂ, ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਮੈਂ ਲੰਮੇ ਅਰਸੇ ਤੋਂ ਬਾਅਦ ਸਾਹਿਬ ਦਾਤਾਰ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਸ਼ਨ ਕੀਤੇ, ਤੇ ਜਦੋਂ ਦਰਸ਼ਨ ਹੋਏ ਤੇ ਸਮਾਂ ਕਿਸ ਤਰ੍ਹਾਂ ਦਾ ਸੀ, ਦਰਸ਼ਨ ਦੇਖਤ ਹੀ ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ। ਮਤਲਬ ਦਰਸ਼ਨ ਕਰਦਿਆਂ ਹੋਇਆਂ ਮੇਰਾ ਹਿਰਦਾ ਸੁੱਧ ਬੁੱਧ ਵਿਸਰ ਗਈ, ਮਨ ਆਸਾ ਚਿੰਤ ਵਿਸਾਰਿਆ। ਇਸ ਤਰ੍ਹਾਂ ਦੀ ਅਵਸਥਾ ਹੈ। ਤੇ ਬੰਦਾ ਕਵੇ ਇੱਕ ਪਾਸੇ ਮਿਲਾਪ ਹੋ ਰਿਹਾ ਸੀ ਤੇ ਦੂਸਰੇ ਪਾਸੇ ਮੈਂ ਸਮਾਂ ਨੋਟ ਕਰ ਰਿਹਾ ਸੀ ਵੀ ਮਿਲਾਪ ਕਿੰਨੇ ਵਜੇ ਹੋਇਆ, ਕਿੰਨੇ ਸੈਕਿੰਡ ਤੇ ਹੋਇਆ, ਮਾਫ ਕਰਿਓ ਉਹਨੂੰ ਮਿਲਾਪ ਨਹੀਂ ਹੋਇਆ ਹੋਵੇਗਾ ਜਾਂ ਉਹਨੇ ਉਸ ਮਿਲਾਪ ਦਾ ਰਸ ਨਹੀਂ ਲਿਆ ਹੋਵੇਗਾ। ਤਾਂ ਸਖੀ ਦੱਸਦੀ ਹੈ, ਦੂਖ ਘਨੋ ਜਬ ਹੋਤੇ ਦੂਰ, ਕਿ ਜਦੋਂ ਉਹ ਪਿਆਰਾ ਪਤੀ ਪਰਮੇਸ਼ਰ ਮੇਰੇ ਤੋਂ ਦੂਰ ਸੀ ਤਾਂ ਮੈਨੂੰ ਬੜੇ ਦੁੱਖ ਸਨ। ਇੱਕ ਬਚਨ ਆਪਾਂ ਮੁੱਖ ਵਾਕ ਦੇ ਰੂਪ ਅੰਦਰ ਕਈ ਵਾਰ ਸਰਵਣ ਕਰਦੇ ਹਾਂ, ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ ਜਾਂ ਕੋ ਓਟ ਤੁਹਾਰੀ। ਕਿ ਜਦੋਂ ਹਰੀ ਵਿਸਰ ਜਾਵੇ ਉਦੋਂ ਖੁਆਰੀਆਂ ਹੀ ਖੁਆਰੀਆਂ ਨੇ, ਉਦੋਂ ਜੀਵਨ ਦੇ ਅੰਦਰ ਭਟਕਣਾ ਹੀ ਭਟਕਣਾ ਹੈ। ਸਕੂਨ ਉਸ ਦਿਨ ਹੈ ਜਿਸ ਦਿਨ ਮਿਲਾਪ ਹੋਏਗਾ। ਤਾਂ ਦੁੱਖ ਘਣੋ, ਇੱਥੇ ਦੁੱਖਾਂ ਦੀ ਗਿਣਤੀ ਨਹੀਂ ਕੀਤੀ ਸਾਹਿਬ ਜੀ ਨੇ ਕਿ ਮੈਨੂੰ ਦਸ ਦੁੱਖ ਸੀ, ਮੈਨੂੰ ਪੰਜਾਹ ਦੁੱਖ ਸੀ। ਘਣੇ ਦੁੱਖ ਹਨ, ਗਿਣਤੀ ਤੋਂ ਪਰੇ ਦੇ ਦੁੱਖ ਨੇ। ਉਹਨਾਂ 'ਚ ਸਭ ਤੋਂ ਵੱਡਾ ਦੁੱਖ ਤੇ ਵਿਛੋੜੇ ਦਾ ਹੈ। ਉਸ ਤੋਂ ਛੋਟੇ ਦੁੱਖਾਂ ਦੀ ਜੇ ਗੱਲ ਕਰੀਏ, ਦਿਨ ਰਾਤ ਉਹਦੇ ਮਿਲਾਪ ਦੇ ਵਾਸਤੇ ਸਿਸਕੀਆਂ ਲੈਣੀਆਂ, ਦਿਨ ਰਾਤ ਤਾਰੀਖਾਂ ਗਿਣਨੀਆਂ, ਦਿਨ ਰਾਤ ਰਾਹਾਂ ਦੇ ਵੱਲ ਤੱਕਣਾ, ਇਹ ਸਾਰੇ ਦੁੱਖ ਸੀ। ਇਸ ਘਟਨਾ ਨੂੰ ਜਦੋਂ ਹੋਰ ਚੰਗੀ ਤਰ੍ਹਾਂ ਸਮਝਣਾ ਹੋਵੇ, ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜਿਆਂ ਤੇ ਜਾਂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਗੁਰੂ ਪਾਤਸ਼ਾਹ ਦਾ ਜੀਵਨ ਵਰਣਨ ਕਰਦਿਆਂ ਇਹ ਘਟਨਾ ਹਰ ਵਾਰੀ ਤਕਰੀਬਨ ਹਰ ਥਾਂ ਤੇ ਸਰਵਣ ਕਰਵਾਈ ਜਾਂਦੀ ਇਤਿਹਾਸ ਦੀ। ਤੇ ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਲਾਹੌਰ ਗਏ। ਤਿੰਨ ਦਫਾ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਲਾਹੌਰ ਜਾਂਦੇ ਨੇ, ਪਰ ਇਹ ਜਿਹੜਾ ਜਾਣਾ ਸੀ ਇਹ ਪਹਿਲੀ ਵਾਰ ਸੀ। ਜਦੋਂ ਲਾਹੌਰ ਗਏ, ਤਾਇਆ ਸਹਾਰੀ ਮੱਲ ਜੀ ਦੇ ਪੁੱਤਰ ਦੇ ਵਿਆਹ ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਧਰੋਂ ਸੁਨੇਹਾ ਨਹੀਂ ਭੇਜਿਆ। ਤੇ ਸ਼ਬਦ ਸਾਨੂੰ ਤੁਹਾਨੂੰ ਸਾਰਿਆਂ ਨੂੰ ਯਾਦ ਨੇ। ਉਸ ਦੁੱਖ ਨੂੰ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਨੇ ਮਹਿਸੂਸ ਕੀਤਾ, ਸਹਿਣ ਕੀਤਾ, ਤੇ ਪਾਤਸ਼ਾਹ ਦਾ ਪਾਵਨ ਵਚਨ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਯ ਤੁਧ ਭਗਵੰਤਾ, ਮੋਹਿ ਰੈਣ ਨਾ ਵਿਹਾਵੈ ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਓ। ਕਿ ਜੇ ਤੂੰ ਇੱਕ ਘੜੀ ਨਹੀਂ ਮਿਲਦਾ ਤੇ ਮੇਰੇ ਵਾਸਤੇ ਕਲਯੁਗ ਦਾ ਸਮਾਂ ਵਰਤ ਗਿਆ। ਦੁੱਖ ਵਿਛੋੜੇ ਦਾ ਇਸ ਤਰ੍ਹਾਂ ਦਾ ਹੈ, ਇੱਕ ਛਿਨ ਵੀ ਉਹਦਾ ਵਿਛੋੜਾ ਸਹਿਣ ਨਹੀਂ ਹੋ ਸਕਦਾ।